ਪਤਾ ਨਹੀਂ ਕਿੱਥੇ ਹੁਣ ਚੱਲ ਗਈ ਆ। ਓਏ ਆ ਜਾ ਗਾਂ, ਕਿੱਥੇ ਰੁਕ ਗਈ ਆ?
ਓਏ ਆ ਗਈ, ਆ ਗਈ।
ਆ ਯਾਰ, ਇਦਾਂ ਨਾ ਕਰ, ਟਾਈਮ ਬੜਾ ਹੋ ਗਿਆ ਵਾ।
ਦੱਸੋ।
ਤਿਆਰੀ ਹੋ ਗਈ ਤੇਰੀ ਸਾਰੀ?
ਮੈਂ ਤਿਆਰ ਹਾਂ।
ਸੂਟ ਸਾਟ ਬਦਲਣਾ ਕਿ ਇਹੋ ਠੀਕ ਆ?
ਨਹੀਂ, ਚੰਗਾ ਭਲਾ ਸੂਟ, ਦੱਸ ਹੋਰ ਮੈਂ ਕੀ ਕਰਨਾ?
ਹੈਂ?
ਨਾ ਨਾ, ਬੜਾ ਵਧੀਆ ਵਾ, ਮੈਂ ਤਿਆਰ ਹੋਈ ਆ।
ਤੇ ਪੈਸੇ ਦਾ ਪਰਸ ਜੀ ਤੇ ਸੋਨੇ ਦਾ ਕੀਤਾ ਜੀ?
ਤੇ ਸੋਨਾ ਵੀ ਆ ਮੈਂ ਪਾ ਲਿਆ ਵਿੱਚੇ।
ਪਾ ਲਏ ਵਿੱਚ?
ਹਾਂ, ਵਿੱਚੇ ਪਾ ਲਿਆ ਵਾ। ਮੈਂ ਹਾਂ, ਪੈਸੇ ਵੀ ਵਿੱਚ ਤੇ ਸੋਨਾ ਵੀ ਵਿੱਚ।
ਹੁਣ ਦੋਵੇਂ ਚੀਜ਼ਾਂ ਤਿਆਰ ਕਰ ਲਈਆਂ ਨਾ?
ਨਹੀਂ ਜੇ ਜੀ ਕਰਦਾ ਤਾਂ ਭਾਵੇਂ ਸ਼ੱਕ ਕੱਢ ਲਓ, ਮੁੜ ਕੇ ਨਾ ਮੈਨੂੰ ਜਾ ਕੇ।
ਮੈਂ ਸ਼ੱਕ ਮੈਂ ਕਾਹਦਾ ਕੱਢਣਾ, ਤੂੰ ਜਦੋਂ ਰੱਖਿਆ ਤੇ।
ਨਹੀਂ, ਵਿੱਚੇ ਹੀ ਵਿੱਚੇ।
ਚੱਲ ਚੱਲਦੇ ਆ, ਤੇ ਹੁਣ ਉਹਨਾਂ ਦਾ ਕੰਮ ਸਾਰਾ ਸਿਰ ਤੇ ਆ, ਜਾ ਕੇ ਉਹਨਾਂ ਨੂੰ ਫੜਾਈਏ ਵੀ ਆਹ ਲਓ ਤੇ ਆਪਣਾ ਕਰੋ ਜਿਹੜਾ ਕੰਮ ਕਰਨਾ।
ਤੇ ਹੁਣ ਇੱਕ ਕੰਮ ਕਰਿਓ, ਇਹ ਨਾ ਵੀ ਇੰਨੀ ਮਦਦ ਕਰਤੀ ਤੇ ਅਗਲੀ ਦਾ ਮੂੰਹ ਹਿੱਲੇ ਤੇ ਫੇਰ ਮੰਗ ਲੇ, ਤੇ ਹੁਣ ਗਾਂਹ ਕੁੜੀ ਨੂੰ ਪੱਕੀ ਕਰ ਆਇਓ।
ਉਹ ਨਹੀਂ ਨਹੀਂ, ਹੋਰ ਕੀ ਮੰਗਣਾ ਹੀ ਹੈ ਹੀ ਇੰਨੇ ਜੋਗੀਆਂ, ਜਿੰਨੇ ਜੋਗੇ ਉਹਨਾਂ ਕਰਤਾ ਵਾ। ਅਸੀਂ ਜਾ ਕੇ ਉਹਨਾਂ ਨੂੰ ਫੜਾ ਦਿੰਦੇ ਆ ਵੀ ਆਹ ਲਓ।
ਹੂੰ।
ਚੱਲ ਇਹ ਆ, ਮੈਂ ਨਾ ਵੀ ਕੋਈ ਪਤਾ ਨਹੀਂ ਹੁੰਦਾ ਆਪ ਨੂੰ ਕਿਹੜੇ ਵੇਲੇ ਲੋੜ ਪੈ ਜੇ, ਤੇ ਚਲੋ ਧੀ ਭੈਣ ਦਾ ਵਿਆਹ ਵਾ, ਮਦਦ ਕਰਨੀ ਚਾਹੀਦੀ ਹੈ।
ਚੱਲ ਕੋਈ ਨਹੀਂ, ਹੁਣ ਜੇ ਹਾਂ ਕੀਤੀ ਆ ਹੁਣ ਇੱਕ ਵਾਰੀ ਤਾਂ ਦਓ ਹਾਂ, ਗਾਂਹ ਵੇਖੀ ਜਾਊਗੀ।
ਚੱਲ ਇਹ ਆ ਵੀ ਜਿਹੜੀ ਜ਼ੁਬਾਨ ਆ, ਜ਼ੁਬਾਨ ਕੀਤੀ ਆ ਉਹਨਾਂ ਨਾਲ, ਜ਼ੁਬਾਨ ਪੁੱਗ ਜੂਗੀ।
ਉਹ ਚੱਲ ਕੋਈ ਨਹੀਂ, ਹੈ ਤਾਂ ਬੜੀ ਚੰਦਰੀ ਆ, ਪਰ ਹੁਣ ਕਰੀਏ ਕੀ?
ਜਿੰਦਰੇ ਜੁੰਦਰੇ ਮਾਰਤੇ ਸਾਰੇ?
ਸਾਰੇ ਦਰਵਾਜ਼ੇ ਬੰਦ ਕਰਤੇ ਨੇ।
ਚੱਲ ਫੜ ਫਿਰ ਚੱਲੀਏ, ਚੱਲ ਫਿਰ ਆ ਚਾਬੀਆਂ ਲਿਆ, ਮੈਨੂੰ ਫੜਾ ਦੇ।
ਆਹ ਪਾ ਲਓ ਜੇਬ 'ਚ। ਤੇ ਮੇਰੀ ਇੱਕ ਗੱਲ ਇਹ ਵੀ ਜੇ, ਇੱਕ ਹੀ ਉਹਦੀ ਚੈਨੀ ਸ਼ਰਨ ਦੀ, ਉਹ ਤਾਂ ਵਾਹਵਾ ਭਾਰੀ ਆ।
ਹੂੰ। ਆਹੋ। ਹਾਂ।
ਇੱਕ ਉਹਦੀ ਕੁੜੀ ਨੂੰ ਪਾਈ ਸੀ ਟੋਪਸ ਤੇ ਇੱਕ ਛਾਪ ਸੀ, ਤੇ ਜਾਂ ਇੱਕ ਮੈਨੂੰ ਐਂ ਲੱਗਦਾ ਸੀ ਜਿੱਦਾਂ ਵੀ ਕਿਹੜੀ ਚੀਜ਼ ਸੀ ਉਹ ਸ਼ਾਇਦ ਸ਼ਰਨ ਦੇ ਟੋਪ ਸੀ।
ਹੂੰ। ਠੀਕ ਆ।
ਉਹ ਚਾਰ ਚੀਜ਼ਾਂ ਮੈਂ ਚਵੇਂ ਪਾ ਲਈਆਂ ਨੇ।
ਨਹੀਂ ਨਹੀਂ, ਜਿਹੜਾ ਆਂਦੇ ਵੀ ਤੁਸੀਂ ਆਪਣੇ ਕੋਲ ਥੋੜਾ ਬਹੁਤਾ ਦਿਓ, ਉਹ ਵੀ ਪਾ ਲਿਆ ਨਾ।
ਉਹ ਤਾਂ ਪਾ ਲਿਆ ਵਾ, ਪਰ ਮੈਂ ਤੁਹਾਨੂੰ ਇਹ ਨਿਰਣੇ ਨਾਲ ਦੱਸਤਾ ਵੀ ਚਾਰ ਚੀਜ਼ਾਂ ਕੁੜੀ ਦੀਆਂ ਸੀ, ਮੈਂ ਚਵੇਂ ਪਾ ਲਈਆਂ ਨੇ।
ਓਏ ਆਹੋ, ਕੁੜੀ ਦੀਆਂ ਕੁੜੀ ਵੱਲ ਚੱਲ ਜਾਣਗੀਆਂ, ਜਿਹੜਾ ਅਸੀਂ ਦਿੱਤਾ ਵਾ ਆਪੇ ਮੁੜ ਕੇ ਸਾਨੂੰ ਬਣਾ ਦੇਣਗੇ।
ਉਹ ਨਹੀਂ ਕੋਈ ਗੱਲ ਵੀ।
ਗੱਲ ਮੁੱਕੀ, ਝਗੜਾ ਪਾ।
ਮੈਂ ਕਿਹਾ ਕੁੜੀ ਦੀ ਤੇ ਚੈਨੀ ਵੀ ਬੜੀ ਭਾਰੀ ਆ, ਮੈਂ ਨਹੀਂ ਚੱਲ ਉਹਦੇ ਘਰ ਚੱਲ ਜੂਗਾ ਉਹਦਾ ਸਮਾਨ, ਕਿਤੇ ਨਾ ਕਿਤੇ ਸਾਨੂੰ ਜਾਣਾ ਆਉਣਾ ਪੈ ਜਾਂਦਾ, ਕੋਈ ਪਤਾ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਇੰਨੇ ਮਾਹੌਲ ਖਰਾਬ ਆ ਨਾ, ਮਿੰਟੋ ਮਿੰਟੀ ਚੀਜ਼ਾਂ ਕੱਢ ਕੱਢ ਲਈ ਜਾਂਦੇ ਨੇ।
ਉਹ ਚੰਗਾ ਸਗੋਂ ਸਾਡੇ ਸਿਰ ਤੋਂ ਜ਼ਿੰਮੇਵਾਰੀ ਲੱਥ ਜੂਗੀ, ਅਸੀਂ ਐਵੇਂ ਸਾਂਭਦੇ ਰਹਿੰਦੇ ਆ, ਇੰਨੀਆਂ ਚੋਰੀਆਂ ਹੋਣ ਡਈਆਂ ਵਾਂ।
ਉੱਦਾਂ ਮੈਨੂੰ ਇੱਕ ਗੱਲ ਦੀ ਡਰ ਹੈਗੀ, ਉੱਦਾਂ ਮੈਂ ਤੁਹਾਨੂੰ ਹੁਣੇ ਦੱਸਦਾ।
ਹਾਂ।
ਡਰ ਮੈਨੂੰ ਇਹ ਆ ਵੀ ਜਿਹੜਾ ਉਹਦਾ ਉਹ ਤੇ ਚੱਲ ਉਹਦੇ ਘਰ ਚੱਲ ਜਾਣਾ, ਤੇ ਮੈਨੂੰ ਇਹ ਵੀ ਜਿਹੜਾ ਅਸੀਂ ਆਪਣੇ ਕੋਲੋਂ ਦੇਣ ਲੱਗੇ, ਕਿਤੇ ਉਹ ਨਾ ਮੁੜ ਕੇ ਸੱਸ ਸਾਨੂੰ ਦਵੇ ਹੀ ਨਾ।
ਆਹੋ। ਉਹ ਨਹੀਂ, ਇਹੋ ਜਿਹੀ ਨਹੀਂ ਗੱਲ ਵੀ ਦਵੇ ਨਾ, ਦਊ ਦੇ ਦੇਣਗੇ, ਕੋਈ ਗੱਲ ਨਹੀਂ।
ਵੇਖ ਲਓ ਹੁਣ, ਜੇ ਤੁਸੀਂ ਕਹਿੰਦੇ ਤੇ ਮੈਂ ਸ਼ਰਨ ਨਾਲ ਗੱਲ ਕਰਕੇ ਇੱਕ ਵਾਰੀ ਵੇਖ ਲਾਂਗੀ ਵੀ ਪੁੱਤ ਇਹ ਅਸੀਂ ਤੁਹਾਨੂੰ ਹੱਥ ਮਾਨੀ ਦਿੱਤਾ ਵਾ।
ਆਹ ਤੇ ਉਹ ਉਹਨਾਂ ਨੂੰ ਨਹੀਂ ਪਤਾ ਦੱਸ।
ਆ ਅਗਲੀ ਇਹ ਨਾ ਸਮਝੇ ਕਦੇ ਵਿਆਹ ਤੇ ਪਾ ਗਏ ਨੇ।
ਆਹੋ, ਵਿਆਹ ਤੇ ਪਾ ਗਈਆਂ, ਏਡੇ ਅਸੀਂ ਕਿਤੇ ਹੈਗੇ ਆ, ਕਿਤੇ ਮੈਂ ਨਾ ਕਿਤੇ
ਹਾਏ ਹਾਏ, ਉਹ ਹੈ ਜੂ ਉਸ ਤਰ੍ਹਾਂ ਦੀ ਆ, ਜਿੱਦਾਂ ਦੀ ਉਹ ਹੈਗੀ, ਉਹ ਤੇ ਯਕੀਨ ਵੀ ਨਹੀਂ ਨਾ ਹੈਗਾ ਮੈਨੂੰ।
ਰਾਜੇ ਆ ਨਾ ਅਸੀਂ। ਉਹ ਜਾ ਕੰਮ ਕਰ, ਏਦਾਂ ਥੋੜਾ ਹੁੰਦਾ ਵਾ।
ਚਲੋ ਆਓ, ਮੈਂ ਬਾਹਰ ਦਾ ਗੇਟ ਮਾਰਨੀ ਆ ਤਾਂ ਅਸੀਂ ਨਿਕਲ ਗਏ ਬਾਹਰ ਤੇ ਚੱਲੀਏ ਗਾ। ਆਜੋ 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 ਆਜੋ, ਆਹ ਰੱਖੋ ਇੱਥੇ ਅੱਗੇ।
ਚੱਲ ਚੱਲ। ਇਹਨੂੰ ਕੀ ਹੋ ਗਿਆ?
ਤੁਹਾਨੂੰ ਵੀਹ ਵਾਰੀ ਆਖੀਦਾ ਵਾ ਵੀ ਇਹ ਥੋੜਾ ਬਹੁਤਾ ਹੁਣ ਖਰਾਬੀਆਂ ਡੈ ਪਿਆ ਕਰਨ ਤੇ ਇਹਦੇ ਤੇ ਪੈਸੇ ਲਾਓ।
ਇਹਦੀ ਮਰ ਜਾਣੇ ਦੀ ਸਰਵਿਸ ਹੋਣ ਵਾਲੀ ਆ, ਹੋਰ ਤੇ ਗੱਲ ਕੋਈ ਨਹੀਂ। ਚੱਲ ਕਰ ਤੂੰ ਬੂਹਾ ਬੰਦ।
ਬਹਿ ਜਾ ਹੁਣ।
ਉਹ ਆ ਗਈ ਬਸ ਲੈ।
ਬੁੱਕਲ 'ਚ ਲੈ ਲਈ ਚੰਗੀ ਤਰ੍ਹਾਂ।
ਹੂੰ।
ਆ ਅੱਜ ਕੱਲ੍ਹ ਰਾਹ ਜਾਂਦੇ ਖੋ ਕੇ ਲੈ ਲੈਂਦੇ ਈ।
ਇਹ ਵਾਹਿਗੁਰੂ।
ਹੈਂ, ਤੈਨੂੰ ਪਤਾ ਨਾ ਲੱਗੇ ਮੇਰੇ ਕੋਲ ਪਰਸ ਵਾ।
ਨਾ ਨਾ।
ਚੱਲ ਠੀਕ, ਚਲੀਏ।
ਆਜੋ ਭਾਜੀ।
ਹੋਰ ਨਾਲੇ ਵਧਾਈਆਂ ਫਿਰ ਤੁਹਾਨੂੰ ਬਹੁਤੀਆਂ ਬਹੁਤੀਆਂ। ਹੈਂ,
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਭਾਜੀ।
ਤੁਹਾਨੂੰ ਬਹੁਤੀਆਂ ਬਹੁਤੀਆਂ ਭੈਣ ਜੀ।
ਚਲੋ ਠੀਕ ਠਾਕ ਚੱਲਣ ਡਿਆ ਕੰਮ ਵਿਆਹ ਦਾ?
ਬੜਾ ਵਧੀਆ, ਬੜਾ ਵਧੀਆ ਜੀ। ਹਾਂ।
ਬੈਠੋ ਭੈਣ ਜੀ, ਤੁਸੀਂ ਪਾਣੀ ਲੈ ਕੇ ਆਉਂਦੀ ਮੈਂ।
ਉਹ ਸਾਨੂੰ ਵੀ ਆ ਫਿਰ ਸ਼ਰਨ ਨੇ ਸੁਣਾ ਦਿੱਤਾ ਸੀ, ਸਾਨੂੰ ਫਿਕਰ ਸੀ।
ਅੱਛਾ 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 ਅੱਛਾ।
ਤੇ ਬਾਕੀ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰਿਓ, ਪੈਸਿਆਂ ਦਾ ਪ੍ਰਬੰਧ ਅਸੀਂ ਕਰ ਲਿਆ ਸੀ ਫਿਰ, ਤੇ ਉਹ ਲੈ ਆਏ ਅਸੀਂ ਨਾਲ।
ਹਾਂਜੀ ਹਾਂਜੀ। ਚਲੋ ਕੋਈ
ਨਾਲੇ ਥੋੜਾ ਜਿਹਾ ਇਹਨਾਂ ਨੇ ਕੋਈ ਸੋਨਾ ਸਾਨਾ ਵੀ ਕਿਹਾ ਸੀ, ਉਹ ਫਿਰ ਕੁੜੀ ਦਾ ਵੀ ਉੱਥੇ ਪਿਆ ਸੀ, ਉਹ ਵੀ ਲੈ ਆਏ ਆ ਨਾਲ, ਕੁਝ ਹੋਰ ਲੈ ਆਈ ਆ। ਤੁਸੀਂ ਪਰਵਾਹ ਨਾ ਕਰੋ।
ਹਾਂ, ਠੀਕ ਹੈ, ਠੀਕ।
ਲਓ ਭੈਣ ਜੀ।
ਉਹ ਚਲੋ ਇਹ ਤਾਂ ਰਲ ਮਿਲ ਕੇ ਹੀ ਆ। ਹਾਂ।
ਹਾਂਜੀ ਹਾਂਜੀ,
ਭੈਣ ਜੀ, ਸ਼ਰਨ ਮੈਨੂੰ ਦੇਖਣ ਦੇ ਕਿਤੇ ਗਏ ਨੇ?
ਸ਼ਰਨ ਉਹਨਾਂ ਨੇ ਕਿੱਥੇ ਜਾਣਾ ਵਾ?
ਹੂੰ।
ਆ ਵਿਆਹ ਦੇ ਕੰਮ ਥੋੜੇ ਆ, ਕਦੀ ਕੋਹ ਮੁੱਕ ਗਿਆ, ਕਦੀ ਕੋਹ ਮੁੱਕ ਗਿਆ, ਬਸ ਉਹ ਇਸੇ ਕੰਮ ਹੀ ਗਏ ਜੇ।
ਅੱਛਾ। ਠੀਕ ਹੈ ਠੀਕ। ਚੱਲ ਅੱਛਾ, ਕੋਈ ਗੱਲ ਨਹੀਂ, ਫਿਰ ਹੁਣ ਕੰਮ ਤੇ ਵੀ ਭੁਗਤਾਉਣੇ ਹੀ ਪੈਣੇ ਨੇ।
ਹਾਂਜੀ ਹਾਂਜੀ।
ਭੈਣ ਜੀ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਆਪਾਂ ਤੁਹਾਡੇ ਨਾਲ ਆ। ਸਾਨੂੰ ਦੱਸਿਆ ਸ਼ਰਨ ਨੇ ਕਿ ਮੁੰਡੇ ਵਾਲਿਆਂ ਥੋੜੀ ਜਿਹੀ ਚੀਜ਼ਾਂ ਦੀ ਮੰਗ ਮੁੰਗ ਕਰ ਲਈ ਆ, ਤੇ ਜਿਹੜੀ ਚੀਜ਼ ਵੀ ਤੁਹਾਨੂੰ ਲੋੜ ਹੋਊਗੀ ਨਾ, ਤੁਸੀਂ ਸਾਨੂੰ ਦੱਸਿਓ, ਝੱਕਣ ਦੀ ਕੋਈ ਲੋੜ ਨਹੀਂ।
ਲੈ ਭੈਣ ਜੀ, ਝਕਣਾ ਕਿਉਂ ਆ? ਆਪਣੇ ਤੇ ਕੰਮ ਆਉਂਦੇ ਲੋੜ ਵੇਲੇ ਹੈ। ਸਾਨੂੰ ਤੇ ਪਤਾ ਹੀ ਨਹੀਂ ਵੀ ਆਹ ਕੰਮ ਬਣਨਾ ਸਾਡੇ ਨਾਲ ਪੈਰ ਦੇ ਉੱਤੇ। ਅਸੀਂ ਤੇ ਬੈਠੇ ਉਦਾਂ ਹੀ ਵੀ ਚਲੋ ਕੋਈ ਗੱਲ ਨਹੀਂ, ਹੁਣ ਮਿਲਣੀਆਂ ਮੁਲਣੀਆਂ ਕਿਹੜੀਆਂ ਕਰਨੀਆਂ ਵਾ। ਜੇ ਸਾਨੂੰ ਪਤਾ ਹੁੰਦਾ ਫਿਰ ਤੇ ਸਭ ਕੁਝ ਬਣਾ ਕੇ ਰੱਖਦੇ।
ਉਹਦਾ ਉਹਦਾ ਕੰਮ ਵੇਖ ਲਓ, ਅੱਜ ਕੱਲ੍ਹ ਤਾਂ ਲੋਕੀ ਸੋਨਾ ਪਵਾਉਂਦੇ ਹੀ ਨਹੀਂਗੇ, ਇਹਨਾਂ ਨੂੰ ਅਜੇ ਵੀ ਭੁੱਖ ਚੜੀ ਵੀ ਉੱਥੇ ਟੂੰਬਾਂ ਪੈਣ ਤੇ ਮਿਲਣੀਆਂ ਹੋਣ ਤੇ ਦੱਸ ਚੱਲ ਤੇ ਜਾਣਾ ਸਾਰਾ ਕੁਝ ਬਗਾਨੇ ਘਰ, ਇਹਨਾਂ ਨੂੰ ਕੀ ਮਿਲਣਾ।
ਸਹੀ ਗੱਲ ਆ। ਹੂੰ। ਗੱਲ ਤਾਂ ਤੁਹਾਡੀ ਠੀਕ ਆ ਭੈਣ ਜੀ, ਪਰ ਇੱਕ ਗੱਲ ਆ ਨਾ ਵੀ ਘਰ ਸੌਖਾ ਵਾ, ਮੇਰੀ ਧੀ ਰਾਜ ਕਰੂਗੀ ਸਾਰੀ ਉਮਰ ਉੱਥੇ।
ਗੱਲ ਤਾਂ ਭੈਣ ਜੀ ਠੀਕ ਆ, ਪਰ ਇਹ ਆ ਵੀ ਇਹਨਾਂ ਨੂੰ ਕੀ ਮਿਲਣਾ, ਟੂੰਬਾਂ ਪਵਾ ਦੇਣੀਆਂ ਰਿਸ਼ਤੇਦਾਰਾਂ ਵਾਸਤੇ, ਪਰ ਬੰਦੇ ਉਦਾਂ ਲਾਲਚੀ ਨੇ, ਏਦਾਂ ਨਹੀਂ ਕਰਨਾ ਚਾਹੀਦਾ। ਜਦੋਂ ਆਪਾਂ ਧੀ ਦੇ ਦੇਣੀ ਹੈ ਤੇ ਪਿੱਛੇ ਕੀ ਰਹਿ ਜਾਣਾ।
ਗੱਲ ਤੇ ਠੀਕ ਆ ਭੈਣ ਜੀ, ਪਰ ਕੀ ਕਰਨਾ ਫਿਰ ਹੁਣ, ਘਰ ਵੀ ਸੌਖੇ ਕਿੱਥੋਂ ਲੱਭਦੇ ਆ? ਚੰਗਾ ਘਰ ਬਾਰ ਲੱਭਣ ਜਾਈਏ ਨਾ ਫਿਰ ਪਤਾ ਲੱਗਦਾ ਵਾ।
ਪਰ ਜਿਹੜੀ ਪਰ ਜਿਹੜੀ ਭੁੱਖ ਆ ਨਾ ਭੈਣ ਜੀ, ਇਹ ਨਹੀਂ ਦੁਨੀਆ ਦੇ ਢਿੱਡ ਚੋਂ ਜਾਂਦੀ। ਮੈਂ ਨਹੀਂ ਆ ਵੀ ਬੰਦਾ ਤੇ ਰੱਜਦਾ ਹੀ ਨਹੀਂ, ਆਂਦਾ ਵੀ ਬਗਾਨੇ ਘਰੋਂ ਸਾਰਾ ਕੁਛ ਹੀ ਮਿਲ ਜੇ। ਦੱਸ, ਬਗਾਨੇ ਸਿਰ ਤੇ ਬੈਠੇ ਰਹੋਗੇ ਤੇ ਜਿਹੜੀ ਤੁਹਾਡੀ ਸਾਰੀ ਉਮਰ ਦੀ ਕਮਾਈ ਉਹ ਕਿੱਥੇ ਜਾਣੀ?
ਚਲੋ ਗੱਲ ਤੇ ਠੀਕ ਵਾ, ਪਰ ਹੁਣ ਕੀ ਕਰਨਾ, ਫਾਹੇ ਲੱਗ ਗਏ ਆ। ਹੁਣ ਸਾਰੇ ਕੰਮ ਕਰ ਲਏ ਆ, ਸਾਰਿਆਂ ਨੂੰ ਪਤਾ ਲੱਗ ਗਿਆ ਆਲੇ ਦੁਆਲੇ ਵੀ ਵਿਆਹ ਰੱਖਿਆ ਕੁੜੀ ਦਾ, ਨਾ ਹੀ ਜਵਾਬ ਦੇਣ ਜੋਗੇ ਤੇ ਨਾ ਹੋਰ। ਹੁਣ ਕਰਨਾ ਤੇ ਭੈਣ ਜੀ ਪੈਣਾ ਹੀ ਆ, ਔਖੇ ਸੌਖੇ ਹੋ ਕੇ। ਹੁਣ ਨਾ ਏਦਾਂ ਵਾ ਵੀ ਤੁਹਾਡੇ ਸਾਥ ਨਾਲ ਹੀ ਆ ਹੁਣ ਸਾਰਾ ਕੁਝ।
ਚਲੋ ਕੋਈ ਗੱਲ ਨਹੀਂ ਭੈਣ ਜੀ, ਹੁਣ ਕੰਮ ਰੰਭਿਆ ਸਾਰਾ ਵਿਆਹ ਦਾ, ਇਹਨੂੰ ਸਿਰੇ ਚੜਾਓ ਜਿੱਦਾਂ ਵੀ ਹੈ ਵਾ। ਨਾਲੇ ਸਿਆਣੇ ਆਂਦੇ ਹੁੰਦੇ ਨਾ, ਫਸੀ ਨੂੰ ਫੜਕਣ ਕੀ।
ਹਾਂਜੀ ਹਾਂਜੀ ਹਾਂਜੀ।
ਜੇ ਹੁਣ ਮੌਕੇ ਤੇ ਮੌਕੇ ਭਾਜੀ ਹੁਣ ਵਿਆਹ ਨਾ ਕਰੋ ਤਾਂ ਕਿੱਡੀ ਗੱਲ ਮਾੜੀ ਆ, ਲੋਕਾਂ ਦੀ ਚਰਚਾ ਹੋਣੀ ਆ ਵੀ ਪਤਾ ਨਹੀਂ ਕੀ ਗੱਲ ਹੋ ਗਈ ਆ।
ਉਹ ਤੇ ਗੱਲ ਵਾ। ਹਾਂਜੀ ਹਾਂਜੀ।
ਇੰਨੇ ਕੁ ਵਾਧੇ ਘਾਟੇ ਹੁੰਦੇ ਹੀ ਆ, ਫਿਰ ਕਰਨਾ ਹੀ ਪੈਂਦਾ ਵਾ।
ਬਿਲਕੁਲ, ਨਾਲੇ ਭਾਜੀ ਦਿਨ ਕਿਹੜੇ ਰਹਿ ਗਏ ਵਿਆਹ 'ਚ।
ਉਹੀ ਤੇ ਗੱਲ ਵਾ। ਪਰ ਇਹ ਆ ਵੀ ਚਲੋ ਇਹ ਤਾਂ ਹੁਣ ਅਗਲਿਆਂ ਨੂੰ ਸੋਚਣਾ ਚਾਹੀਦਾ ਹੈ ਵੀ ਜਦੋਂ ਰੱਬ ਨੇ ਸਾਰਾ ਕੁਝ ਦਿੱਤਾ ਤਾਂ ਐਵੇਂ ਮੂੰਹ ਅੱਡੀ ਜਾਂਦੇ ਆ, ਭੁੱਖ ਖਿਲਾਰੀ ਜਾਂਦੇ ਆ, ਫਾਇਦਾ ਕੀ ਆ?
ਆਹੋ, ਕੰਮ ਤੇ ਹੁਣ ਸਾਰਾ ਕੰਢੇ ਤੇ ਆ। ਹਾਂਜੀ ਹਾਂਜੀ।
ਪਰ ਮੈਂ ਵੇਖਿਆ ਵਾ, ਪਹਿਲਾਂ ਲੋਕੀ ਕਹੀ ਜਾਣਗੇ ਕੁਝ ਨਹੀਂ ਲੈਣਾ, ਕੁਝ ਨਹੀਂ ਲੈਣਾ, ਕੱਲੀ ਕੁੜੀ ਚਾਹੀਦੀ ਆ, ਤਿੰਨਾਂ ਕੱਪੜਿਆਂ 'ਚ ਕੁੜੀ ਲੈ ਜਾਂਗੇ, ਤੇ ਮੁੜ ਕੇ ਨਾ ਜਦੋਂ ਟਾਈਮ ਆਉਂਦਾ ਨਾ, ਫਿਰ ਗਿਣ ਗਿਣ ਕੇ ਚੀਜ਼ਾਂ ਦੱਸਣ ਲੱਗ ਪੈਂਦੇ ਆ।
ਓਏ ਆਹੋ, ਫਿਰ ਇਹ ਤਾਂ ਗੱਲ ਹੈ ਹੀ ਆ।
ਹੈ ਕਿ ਨਹੀਂ?
ਗੱਲ ਤੇ ਭਾਜੀ ਤੁਹਾਡੀ ਠੀਕ ਵਾ, ਪਰ ਕੋਈ ਸਮਝੇ ਤੇ ਫੇਰ ਹੀ ਆ ਨਾ।
ਹਾਂਜੀ ਹਾਂਜੀ।
ਜੀਵਨ ਹੈ, ਕੋਈ ਚਾਹ ਪਾਣੀ ਦਾ ਕਰੋ।
ਕੋਈ ਗੱਲ ਨਹੀਂ, ਚਾਹ ਪਾਣੀ ਪੀ ਕੇ ਆਏ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਚ- ਚੱਲੀ ਆ ਮੈਂ।
ਭੈਣ ਜੀ, ਤੁਹਾਡੀ ਧੀ ਤੇ ਸਾਡੀ ਧੀ ਕੋਈ ਫਰਕ ਨਹੀਂ ਆ।
ਹਾਂਜੀ।
ਕੋਈ ਗੱਲ ਨਹੀਂ, ਜਿੱਥੇ ਲੋੜ ਪਊਗੀ ਨਾ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ।
ਚੱਲ ਸ਼ੁਕਰ ਆ ਮਾਲਕਾ, ਇੰਨੇ ਚੰਗੇ ਰਿਸ਼ਤੇਦਾਰ ਵਾ ਸਾਡੇ।
ਉਹ ਚਲੋ ਭੈਣ ਜੀ, ਇਹ ਸਾਰਿਆਂ ਸਹਿਯੋਗ ਦਾ ਹੀ ਆ ਸਾਰਿਆਂ ਦੇ ਨਾਲ।
ਹਾਂਜੀ, ਚਲੋ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਆਹੋ। ਚਾਹ।
ਹੁਣ ਭਾਜੀ ਜੇ ਉਹਨਾਂ ਨੇ ਬੇਵਕਤਾ ਮੂੰਹ ਅੱਡ ਲਿਆ, ਕੰਮ ਤੇ ਸਿਰੇ ਚਾੜਨਾ ਹੀ ਪੈਣਾ ਨਾ।
ਉਹ ਨਹੀਂ ਭਾਜੀ, ਚਲੋ ਹੁਣ ਕੀ ਜਿਹੜਾ ਕੰਮ ਆਰੰਭਿਆ ਵਾ, ਹੁਣ ਤੁਹਾਨੂੰ ਪਤਾ ਵੀ ਇਹ ਕੰਮ ਹੀ ਇਹੋ ਜਿਹਾ ਕਰਨਾ ਹੀ ਪੈਣਾ ਵਾ।
ਲੈ ਆ ਹੀ ਗਏ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਠਾਕ।
ਅਕਾਲ ਜੀ, ਠੀਕ ਹੈ।
ਹਾਂਜੀ।
ਤੁਸੀਂ ਕਿ
ਸਤਿ ਸ਼੍ਰੀ
ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਪੁੱਤ, ਠੀਕ
ਅਕਾਲ ਚਾਚੀ।
ਹਾਂਜੀ।
ਠਾਕ?
ਹਾਂਜੀ ਠੀਕ।
ਜਿੱਧਰ ਗਏ, ਹੋ ਗਿਆ ਕੰਮ?
ਕਿੱਥੋਂ ਹੋ ਕੇ ਆਏ ਹੋ?
ਹਾਂਜੀ ਡੈਡੀ, ਹੋ ਗਿਆ।
ਉਹ ਸ਼ਹਿਰ ਗਏ ਆ, ਮਾੜਾ ਜਿਹਾ ਕੰਮ ਸੀਗਾ ਥੋੜਾ ਜਿਹਾ, ਸਮਾਨ ਸਮੂਨ ਲਿਆਉਣ ਵਾਲਾ ਸੀਗਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਕਰੋ ਤਗੜੇ ਹੋ ਗਏ।
ਹਾਂਜੀ ਹਾਂਜੀ।
ਹੈਂ,
ਹੋਰ ਗੁੜੀਆ ਠੀਕ ਠਾਕ?
ਹਾਂ ਠੀਕ ਆ, ਗਈ ਆ ਸਕੂਲ ਅੱਜ।
ਅੱਛਾ, ਠੀਕ ਹੈ, ਠੀਕ ਹੈ।
ਹੋਰ ਸੁਣਾਓ ਡੈਡੀ ਜੀ, ਠੀਕ ਠਾਕ ਆ?
ਵਧੀਆ ਵਧੀਆ ਪੁੱਤ, ਬਸ ਟਾਈਮ ਪਾਸ ਹੋਣ ਡਿਆ ਵਾ। ਤੇ ਫਿਰ ਇਹ ਮੰਮੀ ਤੇਰੀ ਆਂਦੀ ਵੀ ਚੱਲ ਚੱਲੀਏ, ਵੀ ਥੋੜਾ ਸਮਾਨ ਸਮੂਨ ਸੀ ਜਿਹੜਾ ਪਹੁੰਚਾ ਲਈਏ।
ਚਲੋ ਮੰਮੀ ਤੁਸੀਂ ਬਹੁਤ, ਫਿਰ ਮੈਂ ਵੇਖਾਂ ਮੰਮੀ ਕੀ ਕਰਨ ਡਏ ਆ। ਹਨਾ, ਮੈਂ ਚਾਹ ਪਾਣੀ ਦਾ ਵੇਖ ਤਾਂ ਹੋ ਜਾਓ ਜੀ।
ਅੱਛਾ, ਕੋਈ ਨਹੀਂ ਪੁੱਤ, ਵੇਖ ਪੁੱਤ, ਮੈਂ ਇੱਥੇ ਹੁਣ ਨਾ ਤਾਂ ਤੇਰੀ ਸੱਸ ਵਾ ਤੇ ਨਾ ਤੇਰਾ ਡੈਡੀ ਆ।
ਹਾਂਜੀ।
ਮੈਂ ਤੈਨੂੰ ਹੁਣ ਤਾਂ ਇੱਥੇ ਪਰਦੇ ਨਾਲ ਆਵਾਜ਼ ਮਾਰੀ ਸੀ ਵੀ ਇਹ ਦੱਸ ਵੀ ਤੈਨੂੰ ਹੁਣ ਤੇ ਨਹੀਂ ਕਿਤੇ ਤੰਗ ਤੁੰਗ ਕਰਦੇ?
ਨਹੀਂ ਮੰਮੀ, ਹੁਣ ਤਾਂ ਮੈਨੂੰ ਕੁਛ ਨਹੀਂ ਕਹਿੰਦੇ ਉਦੋਂ ਦੇ, ਹੁਣ ਤੇ ਬੜੇ ਪਿਆਰ ਨਾਲ ਰਹਿੰਦੇ ਆ।
ਹੂੰ। ਅੱਛਾ।
ਹੁਣ ਤੇ ਪੁੱਤ ਪੁੱਤ ਕਰਦੇ ਫਿਰਦੇ ਮੈਨੂੰ।
ਕਿਤੇ ਵੇਖੀ ਕਿਤੇ ਮੇਰੇ ਤੋਂ ਪਰਦੇ ਨਾ ਕਰਦੀ ਰਹੀ।
ਨਹੀਂ ਨਹੀਂ, ਹੁਣ ਨਹੀਂ ਕੁਛ ਵੀ ਕਹਿੰਦੇ।
ਅੱਛਾ, ਤੇ ਜੇ ਉਹ ਨਹੀਂ ਨਾ ਕਹਿੰਦੇ ਤੇ ਪੁੱਤ ਤੂੰ ਵੀ ਦੰਦ ਤੋਂ ਦੰਦ ਨਹੀਂ ਮੇਰੀ ਧੀ ਨੇ ਚੁੱਕਣਾ, ਠੀਕ ਆ?
ਨਹੀਂ ਮੰਮੀ, ਮੈਂ ਕੋ ਕਹਿਣਾ ਜਦੋਂ ਉਹ ਨਹੀਂ ਕਹਿੰਦੇ ਤੇ।
ਪੁੱਤ, ਸਾਡੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਨਹੀਂ ਹੁੰਦੀ ਮੰਮੀ।
ਤੇ ਨਾਲੇ ਜਿਹੜਾ ਤੂੰ ਸਮਾਨ ਛੱਡ ਕੇ ਆਈ ਹਾਂ, ਉਹ ਮੈਂ ਤੇਰਾ ਵੀ ਲਿਆਂਤਾ ਵਾ, ਤੇ ਜਿਹੜਾ ਤੂੰ ਮੈਨੂੰ ਆਪ ਕਿਹਾ ਸੀ ਵੀ ਆਪਣੇ ਕੋਲੋਂ ਲੈ ਆਇਓ, ਮੈਂ ਉਹ ਵੀ ਲੈ ਆਈ ਹਾਂ। ਹੁਣ ਮੈਨੂੰ ਇਹ ਦੱਸ ਵੀ ਇਹ ਨਾ ਹੋਏ ਤੇਰੇ ਦੀ ਤਾਂ ਕੋਈ ਗੱਲ ਨਹੀਂ, ਤੁਹਾਡਾ ਘਰ ਵਾ, ਤੇ ਜਿਹੜਾ ਸਾਡੇ ਵਾਲਾ ਕਿਤੇ ਇਹ ਨਾ ਸੱਸ ਤੇਰੀ ਮੁੜ ਕੇ ਦਵੇ ਹੀ ਨਾ।
ਨਹੀਂ ਮੰਮੀ, ਦੇ ਦਾਂਗੇ, ਫਿਰ ਕੀ ਹੈ।
ਮੈਨੂੰ ਇਸ ਗੱਲ ਤੋਂ ਪੁੱਤ ਥੋੜਾ ਜਿਹਾ ਡਰ ਲੱਗਦਾ ਹੈ।
ਵੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਹੁਣ ਔਖੇ ਟਾਈਮ ਤੇ ਤੁਸੀਂ ਕੰਮ ਆਉਣ ਡੇ ਜੇ ਉਹਨਾਂ ਦੇ, ਤੇ ਹੁਣ ਇਹ ਥੋੜਾ ਵੀ ਉਹਨਾਂ ਨੇ ਮੋੜਨਾ ਨਹੀਂਗਾ, ਉਹਨਾਂ ਨੇ ਆਪੇ ਕਰ ਦੇਣਾ ਵਾਪਸ ਮੁੜ ਕੇ।
ਪੁੱਤ, ਮੈਂ ਤਾਂ ਤਾਂ ਕਿਹਾ ਸੀ ਵੀ ਤੇਰੀ ਸੱਸ ਦਾ ਸੁਭਾਅ ਵੀ ਉਸ ਤਰ੍ਹਾਂ ਦਾ, ਇਹ ਨਾ ਹੋਏ ਸਾਡੀਆਂ ਟੂੰਬਾਂ ਹੀ ਮਾਰ ਕੇ ਬਹਿ ਜੇ ਤੇ ਪੁੱਤ ਆਪਾਂ ਮੁੜ ਕੇ ਕਿੱਧਰ ਜਾਣਾ, ਸਾਡੇ ਕੋਲ ਤੇ ਇਹੋ ਕੁਛ ਹੀ ਹੈਗਾ ਵਾ।
ਨਹੀਂ ਮੰਮੀ, ਹੁਣ ਤੁਸੀਂ ਕੋਈ ਫਿਕਰ ਨਾ ਕਰੋ, ਉਹ ਪਹਿਲਾਂ ਵਰਗੇ ਨਹੀਂ ਗੇ ਰਹੇ ਹੈਗੇ। ਨਾਲੇ ਬਹੁਤੀ ਗੱਲ ਤੁਹਾਡਾ ਸ਼ੱਕ ਵਾ ਨਾ ਜਿਹੜਾ, ਮੈਂ ਹੁਣੇ ਦੂਰ ਕਰ ਦਿੰਨੀ ਹੈ। ਮੰਮੀ ਨੂੰ ਇੱਥੇ ਹੀ ਆਵਾਜ਼ ਮਾਰ ਲੈਣੀ ਹੈ।
ਚੱਲ ਕੋਈ ਨਹੀਂ ਪੁੱਤ, ਮਾਰ ਲਾ ਫਿਰ। ਹੈਂ।
ਆਹੋ। ਮੰਮੀ ਜੀ, ਮੰਮੀ ਜੀ, ਆਇਓ ਹਾਂ ਜਰਾ ਇੱਧਰ।
ਸ਼ਰਨ ਆਵਾਜ਼ਾਂ ਮਾਰਦੀ ਆ। ਆ ਗਈ ਉਹ ਪੁੱਤ, ਇੱਕ ਮਿੰਟ, ਆ ਦੋ ਕੁ ਭਾਂਡੇ ਰਹਿ ਗਏ ਮੇਰੇ। ਚੱਲ ਜਾ ਕੇ ਸੁਣ ਹੀ ਵੇਖੀ ਕੀ ਕਹਿੰਦੀ।
ਨਹੀਂ ਆਈ ਨਹੀਂ ਤੇਰੀ ਸੱਸ?
ਆ ਜਾਂਦੇ ਅੰਮੀ, ਕੋਈ ਕੰਮ ਡਏ ਹੋਣੇ ਰਸੋਈ ਚ ਕਰਨ।
ਅੱਛਾ ਅੱਛਾ।
ਹੂੰ, ਲੋ ਆ ਹੀ ਗਏ ਆ।
ਹਾਂ ਪੁੱਤ, ਆਵਾਜ਼ਾਂ ਮਾਰਨ ਡਈ ਸੀ ਤੂੰ?
ਮੰਮੀ ਨੇ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਅੱਛਾ ਅੱਛਾ, ਦੱਸੋ ਭੈਣ ਜੀ।
ਮੈਂ ਗੱਲ ਤੁਹਾਡੇ ਨਾਲ ਕਰਨੀ ਸੀ ਭੈਣ ਜੀ, ਪੈਸੇ ਤੇ ਫੜਾਤੇ ਭਾਜੀ ਹੁਣਾਂ ਨੂੰ, ਤੇ ਸ਼ਰਨ ਦੀਆਂ ਲਿਆਂਦੀਆਂ ਸੀ ਮੈਂ ਟੂਮਾਂ, ਤੇ ਮੈਂ ਕਿਹਾ ਉਹ ਵੀ ਤੁਹਾਨੂੰ ਫੜਾ ਦਾਂ, ਤੁਹਾਡੇ ਵੀ ਸਿਰ ਤੇ ਹੋਊਗਾ ਵੀ ਚੱਲ ਜੋ ਦੇਣ ਲੈਣਾ ਆਪਣਾ ਆਹ ਲਓ ਆਪਣਾ ਸਮਾਨ ਤੁਸੀਂ।
ਅੱਛਾ। ਠੀਕ ਜੇ।
ਤੇ ਇਹਦੇ ਵਿੱਚ ਜਿਹੜੀਆਂ ਸ਼ਰਨ ਦੀਆਂ ਟੂਮਾਂ ਉਹ ਵੀ ਸਾਰੀਆਂ, ਤੇ ਜਿਹੜੀਆਂ ਮੈਂ ਇੱਕ ਦੋ ਦਿੱਤੀਆਂ ਉਹ ਵੀ ਵਿੱਚੇ ਜੇ, ਇੱਕ ਵਾਰੀ ਚੈੱਕ ਕਰ ਲਓ।
ਚੈੱਕ ਹੀ ਕਰਨਾ ਭੈਣ ਜੀ, ਦੱਸ ਤੁਹਾਡੇ ਤੇ ਯਕੀਨ ਨਹੀਂਗਾ ਮੈਨੂੰ? ਹੈਂ?
ਭੈਣ ਜੀ ਇਹ ਸਮਾਨ ਇਸ ਤਰ੍ਹਾਂ ਦਾ ਹੁੰਦਾ, ਇਹ ਚੈੱਕ ਕਰਨਾ ਜ਼ਰੂਰ ਚਾਹੀਦਾ।
ਨਹੀਂ ਨਹੀਂ, ਐਡੀ ਵੀ ਨਹੀਂ ਗੱਲ ਕੋਈ, ਪਰ ਭੈਣ ਜੀ ਜਿਹੜਾ ਸਾਥ ਤੁਸੀਂ ਦਿੱਤਾ ਵਾ ਨਾ ਹੁਣ ਸਾਡਾ, ਮੈਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੀ।
ਹਾਂ ਚਲੋ ਭੈਣ ਜੀ ਕੋਈ ਨਹੀਂ, ਜਿਹੜਾ ਸਾਡਾ ਫਰਜ਼ ਬਣਦਾ ਸਾਨੂੰ ਵੀ ਨਿਭਾਉਣਾ ਚਾਹੀਦਾ।
ਨਹੀਂ ਨਹੀਂ ਭੈਣ ਜੀ, ਔਖੇ ਵੇਲੇ ਪਤਾ ਲੱਗਦਾ ਬੰਦੇ ਨੂੰ ਵੀ ਕਿਹੜਾ ਆਪਣਾ ਵਾ ਤੇ ਕਿਹੜਾ ਬਗਾਨਾ ਵਾ। ਹੁਣ ਮੈਨੂੰ ਸਾਰੀ ਸਮਝ ਆ ਗਈ ਆ, ਤੁਸੀਂ ਨਾ ਫਿਕਰ ਕਰਿਓ ਕਿਸੇ ਗੱਲ ਦੀ ਵੀ ਹੁਣ, ਠੀਕ ਆ ਨਾ? ਮੇਰੇ ਕੋਲ ਵੀ ਬੜੇ ਵਾਧੇ ਘਾਟੇ ਹੋਏ ਆ, ਹੁਣ ਕੀ ਕਵਾਂ ਮੈਂ, ਕਹਿਣ ਵਾਸਤੇ ਕੋਈ ਸ਼ਬਦ ਹੀ ਬਚਿਆ ਮੇਰੇ ਕੋਲ ਹੁਣ।
ਚਲੋ ਭੈਣ ਜੀ ਜਿਹੜੀਆਂ ਗੱਲਾਂ ਅੱਗੇ ਹੋ ਗਈਆਂ ਨਾ, ਜੇ ਆਪਾਂ ਉਹਨਾਂ ਨੂੰ ਲੈ ਕੇ ਤੁਰੇ ਰਵਾਂਗੇ ਫਿਰ ਤਾਂ ਸਾਡਾ ਟਾਈਮ ਹੀ ਨਹੀਂ ਲੰਘਣਾ ਹੈਗਾ। ਤੇ ਕੋਈ ਨਹੀਂ, ਘਰਾਂ ਵਿੱਚ ਹਰ ਵਾਧਾ ਘਾਟਾ ਹੁੰਦਾ ਵਾ, ਤੇ ਜਿਹੜੀਆਂ ਗੱਲਾਂ ਹੋ ਜਾਣ ਉਹਨਾਂ ਨੂੰ ਭੁਲਾ ਦੇਣਾ ਚਾਹੀਦਾ ਤੇ ਅੱਗੇ ਆਪਣੀ ਜ਼ਿੰਦਗੀ ਵਧੀਆ ਵਧੀਆ ਤੁਸੀਂ ਵੀ ਜੀਓ। ਇਹ ਵੀ ਸਾਡੀ ਧੀ ਆ, ਸਾਰਾ ਕੁਝ ਸਾਡਾ ਤਾਂ ਹੈ ਹੀ ਇਹ ਕੁਛ ਵਾ, ਤੇ ਚੱਲ ਜੇ ਇਹ ਸੁਖੀ ਤੇ ਆਪਾਂ ਵੀ ਸੁਖੀ।
ਪਤਾ ਕੀ ਗੱਲ ਆ ਭੈਣ ਜੀ, ਹੁਣ ਮੈਂ ਕਹਿੰਦੀ ਜਿਹੜਾ ਕਾਰਜ ਆਪਾਂ ਆਰੰਭਿਆ ਵਾ ਨਾ, ਉਹ ਸਿਰੇ ਚੜ ਜੇ, ਪਰਮਾਤਮਾ ਉਹ ਚੜਾ ਦੇ ਤੇ ਬਸ ਫੇਰ ਨਹੀਂ ਫਿਕਰ ਕੋਈ ਵੀ ਹੈ।
ਚਲੋ ਉਹ ਮਹਾਰਾਜ ਨੇ ਕਰ ਦੇਣਾ।
ਅਸਲੀ ਧੀਆਂ ਤਾਂ ਹੁਣ ਮੇਰੀਆਂ ਇਹੋ ਹੀ ਆ ਜਿਨ੍ਹਾਂ ਨੇ ਮੇਰੇ ਕੋਲ ਰਹਿਣਾ। ਅਮਨ ਨੇ ਤੇ ਚੱਲ ਜਾਣਾ ਆਪਣੇ ਸਹੁਰੇ ਘਰ, ਠੀਕ ਵਾ ਨਾ?
ਚਲੋ ਕੋਈ ਨਹੀਂ,
ਤੇ ਜੋ ਕੁਛ ਹੈਗਾ ਭੈਣ ਜੀ ਇੰਨਾ ਜੋਗਾ ਹੀ ਆ।
ਚੱਲ ਕੋਈ ਨਹੀਂ ਪੁੱਤ, ਤੁਸੀਂ ਵੀ ਆਪਣੀ ਨਨਾਣ ਨੂੰ ਵਧੀਆ ਮਿਲਿਆ ਕਰਿਓ। ਜੇ ਵਧੀਆ ਮਿਲੋਗੀਆਂ ਨਾ ਪੇਕਿਆਂ ਦਾ ਵੀ ਟੌਰ ਬਣਦਾ ਵਾ, ਵੀ ਇਹ ਪੇਕਿਆਂ ਤੋਂ ਚੰਗੇ ਖਾਨਦਾਨ ਦੀਆਂ ਨੇ ਤੇ ਤਾਂ ਨਨਾਣਾਂ ਨੂੰ ਮਿਲਦੀਆਂ ਨੇ, ਠੀਕ ਆ?
ਹਾਂਜੀ ਮੰਮੀ ਜੀ। ਹਾਂਜੀ।
ਕਿਸੇ ਗੱਲ ਵਿੱਚ ਫਰਕ ਨਹੀਂ ਪਾਉਣਾ, ਉਹਨੂੰ ਆਪਣੀ ਭੈਣ ਸਮਝਣਾ।
ਮੰਮੀ ਫਰਕ ਕਿਉਂ ਪਾਉਣਾ ਵਾ? ਨਿੱਕੀਆਂ ਭੈਣਾਂ ਵਰਗੀ ਆ ਉਹ ਵੀ ਸਾਡੀ।
ਤੇ ਫੇਰ ਵਧੀਆ, ਮੇਰੀ ਧੀ ਹੈ ਤੇ ਬੜੀ ਸਿਆਣੀ ਆ,
ਨਹੀਂ ਨਹੀਂ, ਬਥੇਰਾ ਕਰਦੀਆਂ ਆਪਣੀ ਨਾਨ ਨਾਲ। ਹੁਣ ਪਤਾ ਲੱਗਾ ਵਾ ਨਾ ਜਦੋਂ ਚੂੜੀਆਂ ਚੜੀਆਂ ਸੀ ਕਿਤੇ ਇੰਨੇ ਚਾਅ ਕੀਤੇ ਇਹਨਾਂ ਨੇ, ਕਿਤੇ ਗੱਲ ਨਹੀਂ ਕਰਨ ਵਾਲੀ ਹੈ।
ਤੇ ਫਰਜ਼ ਬਣਦਾ ਵਾ ਤੇ ਉਹਨੂੰ ਨਿਭਾਉਣਾ ਵੀ ਚਾਹੀਦਾ ਵਾ। ਹੈਂ
ਹਾਂਜੀ।
ਵੈਸੇ ਭੈਣ ਜੀ ਇੱਕ ਗੱਲ ਵਾ, ਧੀਆਂ ਹੁੰਦੀਆਂ ਹੀ ਬਗਾਨਾ ਧੰਨ ਵਾ, ਹੈ ਮੂੰਹੋਂ ਕੱਢੀਆਂ ਤੇ ਗਈਆਂ।
ਬਸ
ਵੇਖ ਲਓ ਜਿੰਨਾ ਚਿਰ ਨਾ ਮੰਗੀਏ ਓਨਾ ਚਿਰ ਮੇਰੀ ਮੇਰੀ ਕਰਦੇ ਰਹੀਦਾ, ਮੇਰੀ ਧੀ ਆ, ਤੇ ਜਦੋਂ ਮੰਗਦੀ ਅਗਲੇ ਝੱਟ ਵਿਆਹ ਮੰਗ ਲੈਂਦੇ ਆ।
ਮੁੜ ਕੇ ਭੈਣ ਜੀ ਇਹ ਵਾ, ਅਗਲੇ ਦਾ ਜੀ ਕਰੇ ਤੇ ਉਹਨਾਂ ਕਹਿਣਾ ਚੱਲ ਜਾ ਹੋਇਆ, ਜੀ ਕਰੇ ਤੇ ਅਗਲਿਆਂ ਕਹਿਣਾ ਕੋਈ ਨਹੀਂ ਚਾਰ ਦਿਨ ਰੁਕ ਜਾ ਜਾਂ ਦਸ ਦਿਨ ਰੁਕ ਜਾ।
ਹੂੰ ਹਾਂ, ਸਹੀ ਗੱਲ ਆ,
ਹੈਂ ਇਹ ਜਿੰਨਾ ਚਿਰ ਆਪਣੇ ਕੋਲ ਓਨਾ ਚਿਰ ਹੀ ਹੁੰਦਾ, ਜਿੱਥੇ ਮਰਜ਼ੀ ਜਾਓ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਹੁੰਦਾ।
ਸਹੀ ਗੱਲ ਆ ਭੈਣ ਜੀ, ਸਹੀ ਗੱਲ ਆ,
ਹੈਂ ਚਲੋ ਕੋਈ ਗੱਲ ਨਹੀਂ, ਇਹ ਬਗਾਨਾ ਧੰਨ ਵਾ, ਇਹ ਆਪਣੇ ਸਭ ਘਰ ਹੀ ਜਾਣ ਤੇ ਸੋਹਣੀਆਂ ਵਸਣ ਤੇ ਮਾਂ ਪਿਓ ਵੀ ਖੁਸ਼।
ਵਾਕਿਆ ਸਹੀ ਗੱਲ ਵਾ, ਸਹੀ ਸਹੀ ਗੱਲ ਜੀ।
ਹੈਂ
ਅਮਨ ਪੁੱਤ ਆਈ ਦੀ ਚਾਹ ਲੈ ਕੇ। ਲਓ ਆ ਗਈ ਜੀ।
ਆ ਹੀ ਗਈ। ਫੜੋ ਜੀ, ਚਲੋ।
ਲੱਲੋ ਤੁਸੀਂ ਤੁਸੀਂ ਵੀ ਪੀਓ ਪੁੱਤ, ਤੂੰ ਵੀ ਪੀ ਲੈਣੀ ਚਾਹ ਬਹੂ।
ਸ਼ਰਨ, ਇੱਥੇ ਆ ਮੇਰੀ ਧੀ।
ਹਾਂਜੀ ਮੰਮੀ ਜੀ।
ਪੁੱਤ, ਇੱਕ ਗੱਲ ਕਵਾਂ?
ਹਾਂਜੀ।
ਜਿੰਨਾ ਮੈਂ ਮਾੜਾ ਤੇਰੇ ਮਾਂ ਪਿਓ ਨੂੰ ਕਹਿੰਦੀ ਸੀ ਨਾ, ਹੁਣ ਔਖੇ ਟਾਈਮ ਤੇ ਉਹਨਾਂ ਨੇ ਮੇਰੀ ਬਾਂਹ ਫੜੀ ਆ, ਤੇ ਉਹਨਾਂ ਦਾ ਦੇਣ ਮੈਂ ਕਿੱਥੇ ਦੇ ਸਕਣੀ ਪੁੱਤ ਸਾਰੀ ਉਮਰ ਹੁਣ।
ਚੱਲ ਕੋਈ ਨਹੀਂ ਮੰਮੀ ਜੀ, ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੀ? ਔਖੇ ਟਾਈਮ ਤੇ ਆਪਣੇ ਨੇ ਕੰਮ ਆਉਣਾ ਵਾ।
ਵਾਕਿਆ ਸਹੀ ਗੱਲ ਵਾ, ਅਸਲੀ ਪਛਾਣ ਨਾ ਬੰਦੇ ਨੂੰ ਔਖੇ ਟਾਈਮ ਵਿੱਚ ਹੀ ਆਉਂਦੀ ਆ ਵੀ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਵਾ। ਪਰ ਨਾ ਤੇਰੇ ਮੰਮੀ ਡੈਡੀ ਨੇ ਬੜਾ ਹੀ ਸਾਥ ਦਿੱਤਾ ਵਾ, ਸੱਚੀ ਗੱਲ ਵਾ, ਸਾਰੀ ਉਮਰ ਨਹੀਂ ਦੇਣ ਦੇ ਸਕਦੀ ਉਹਨਾਂ ਦਾ ਹੁਣ ਮੈਂ।
ਕੋਈ ਗੱਲ ਨਹੀਂ ਮੰਮੀ ਜੀ, ਹੁਣ ਤੁਸੀਂ ਇਹ ਪਿਛਲੀਆਂ ਗੱਲਾਂ ਛੱਡੋ, ਠੀਕ ਆ ਨਾ? ਮਿੱਟੀ ਪਾਓ ਉਹਨਾਂ ਦੇ।
ਮਿੱਟੀ ਦੇ ਪੁੱਤ ਪਾ ਦੂੰਗੀ, ਪਰ ਫਿਰ ਵੀ ਨਾ ਜਿਹੜੀਆਂ ਗੱਲਾਂ ਜ਼ੁਬਾਨ ਚੋਂ ਨਿਕਲ ਜਾਂਦੀਆਂ ਨਾ, ਉਹ ਜ਼ੁਬਾਨ 'ਚ ਵਾਪਸ ਨਹੀਂ ਮੁੜ ਕੇ ਪੈਂਦੀਆਂ। ਬੰਦੇ ਨੂੰ ਸੋਚ ਵਿਚਾਰ ਕੇ ਬੋਲਣਾ ਚਾਹੀਦਾ ਵਾ, ਪਤਾ ਥੋੜੀ ਹੁੰਦਾ ਵਾ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਣੀ ਹੈ।
ਕੋਈ ਨਹੀਂ ਮੰਮੀ ਜੀ, ਹੁਣ ਜੋ ਪਿੱਛੇ ਹੋ ਗਿਆ ਨਾ ਉਹਨੂੰ ਛੱਡੋ ਤੁਸੀਂ, ਹੁਣ ਗਾਂਹ ਵੇਖੋ ਵੀ ਗਾਂਹ ਨਾ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ।
ਕੋਈ ਨਹੀਂ ਪੁੱਤ, ਮੈਂ ਗਾਂਹ ਵੀ ਅਜੇ ਵੀ ਕਰੂੰਗੀ ਇੱਦਾਂ ਦੀਆਂ ਗੱਲਾਂ। ਹੈਂ, ਵੇਖ ਤੇ ਸਹੀ ਕਿੰਨਾ ਵਧੀਆ ਸਾਰਾ ਕੰਮ ਹੋ ਗਿਆ ਵਾ, ਨਹੀਂ ਤੇ ਮੈਨੂੰ ਟੈਨਸ਼ਨ ਨਾਲ ਸਾਰੀ ਰਾਤ ਨੀਂਦ ਨਹੀਂ ਆਈ। ਤੇ ਹੁਣ ਚੱਲ ਉਹਨਾਂ ਨੇ ਸਾਥ ਦਿੱਤਾ ਵਾ ਨਾ, ਤੇ ਫਿਰ ਹੌਸਲਾ ਦੇ ਕੇ ਗਏ ਆ ਵੀ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਦੱਸਿਓ। ਉਹਨਾਂ ਦਾ ਦੇਣ ਨਹੀਂ ਹੁਣ ਮੈਂ ਦੇ ਸਕਦੀ ਸਾਰੀ ਉਮਰ, ਤੇ ਅਜੇ ਵੀ ਮੇਰੀ ਜ਼ੁਬਾਨ 'ਚੋਂ ਕੋਈ ਗੱਲ ਨਿਕਲੂਗੀ, ਇਹ ਤਾਂ ਤੂੰ ਹੁਣ ਤੂੰ ਭੁੱਲ ਹੀ ਜਾ, ਠੀਕ ਆ ਨਾ? ਹੁਣ ਚਾਈ ਚਾਈ ਆਪਣੀ ਨਨਾਣ ਦਾ ਵਿਆਹ ਕਰੋ, ਠੀਕ ਆ? ਸਾਰੇ ਸਗਨ ਵਿਹਾਰ ਗਾਂਹ ਹੋ ਕੇ ਕਰਨੇ ਮੇਰੀ ਧੀ ਨੇ ਹੁਣ, ਠੀਕ ਆ ਨਾ?
ਕੋਈ ਗੱਲ ਨਹੀਂ ਮੰਮੀ, ਆਪਣੀ ਹੁਣ ਨਿੱਕੀ ਭੈਣ ਵਾ, ਸਾਰਾ ਕੰਮ ਆਪ ਹੀ ਕਰਨਾ ਵਾ।
ਆਹੋ, ਭੱਜ ਭੱਜ ਕੇ ਸਾਰੇ ਕੰਮ ਕਰੋ ਮੇਰੀਆਂ ਧੀਆਂ ਹੁਣ, ਠੀਕ ਆ ਨਾ?
ਕੋਈ ਗੱਲ ਨਹੀਂ, ਤੁਸੀਂ ਕੋਈ ਟੈਨਸ਼ਨ ਨਾ ਲਓ।
ਤੇ ਜਾ ਵੇਖ ਭਲਾ ਜਾ ਕੇ ਹੁਣ ਅਮਨ ਕੀ ਕਰਨ ਡਈ ਆ ਭਲਾ।
ਕੋਈ ਨਹੀਂ, ਮੈਂ ਵੇਖ ਲੈਂਦੀ।
ਜਾ। ਓਦਾਂ ਇੱਕ ਗੱਲ ਵਾ, ਜਿਨ੍ਹਾਂ ਨੂੰ ਇੰਨਾ ਮਾੜਾ ਕਹਿੰਦੀ ਸੀ ਨਾ ਮੈਂ, ਨੰਗ ਨੰਗ ਕਰਦੀ ਹੁੰਦੀ ਸੀ, ਉਹਨਾਂ ਨੇ ਅੱਜ ਆਣ ਕੇ ਸਾਡੀ ਬਾਂਹ ਫੜੀ ਆ। ਤੇ ਉਧਰ ਦੂਜੀ ਵੱਲ ਵੇਖ ਲਾ, ਜਿਹਨੂੰ ਮੈਂ ਸਿਰ ਤੇ ਚੜਾਇਆ ਸੀ ਨਵ ਨੂੰ, ਉਹਦੇ ਮਾਂ ਪਿਓ ਨੇ ਕਿਤੇ ਬਾਤ ਹੀ ਨਹੀਂ ਪੁੱਛੀ ਵੀ ਹੈਗੇ ਜਾਂ ਹੈ ਨਹੀਂ ਜੇ। ਵੇਖ ਲਾ, ਉਹਦਾ ਚੰਗੇ ਤੇ ਵਿਚਾਰੇ ਇਹੋ ਹੀ ਨਿਕਲੇ ਨਾ ਜਿਹੜੇ ਔਖੇ ਵੇਲੇ ਸਾਡੇ ਕੰਮ ਆਏ। ਚੱਲ ਸ਼ੁਕਰ ਆ ਮਾਲਕਾ, ਸਾਡੀ ਵੀ ਇੱਜ਼ਤ ਰਹਿ ਗਈ ਆ ਹੁਣ।
ਮੰਮੀ।
ਹਾਂ ਪੁੱਤ।
ਮੇਰੀ ਗੱਲ ਸੁਣੋ, ਜੇ ਕੋਈ ਕੰਮ ਹੈਗਾ ਤੇ ਦੱਸ ਦਿਓ ਹੁਣੇ ਹੀ, ਬਾਅਦ ਚ ਪ੍ਰਾਹੁਣੇ ਆ ਜਾਣੇ ਤੇ ਫਿਰ ਹੋਣਾ ਨਹੀਂ ਆ ਸਾਡੇ ਕੋਲ ਕੰਮ ਕੋਈ।
ਤੇ ਤੂੰ ਹੀ ਕੰਮ ਕਰੀ ਜਾਣੇ ਆ ਸਾਰੇ, ਹੁਣ ਨਹੀਂ ਕੰਮ ਕਰਨਾ ਤੂੰ ਕੋਈ ਵੀ, ਠੀਕ ਆ ਨਾ? ਹੁਣ ਤੂੰ ਆਰਾਮ ਨਾਲ ਬਹਿ ਮੇਰੀ ਧੀ। ਹੁਣ ਮੇਰੀ ਧੀ ਤੇ ਪ੍ਰਾਹੁਣੀ ਆ, ਕਿੰਨੇ ਕੁ ਦਿਨ ਰਹਿ ਗਏ ਆ ਪੁੱਤ? ਮੇਰੀ ਗੱਲ ਸੁਣ, ਤੇਰੇ ਮਾਮੇ ਦਾ ਹਾਲ ਵੇਖ ਲਾ, ਇਹਦਾ ਹਰ ਵਾਰੀ ਇਹੋ ਹੀ ਤਮਾਸ਼ਾ ਰਹਿੰਦਾ ਵਾ। ਜਦੋਂ ਕਿਤੇ ਲੋੜ ਪੈ ਜੇ ਨਾ ਤੇ ਇਹ ਵੀ ਨਾ ਗਿੱਦੜ ਵਾਂਗੂ ਪਹਾੜ ਤੇ ਚੜ ਜਾਂਦਾ ਵਾ। ਇਹਨੂੰ ਬੰਦਾ ਪੁੱਛੇ ਵੀ ਹੁਣ ਤੈਨੂੰ ਪਤਾ ਵੀ ਚੂੜਾ ਤੂੰ ਹੀ ਪਾਉਣਾ ਵਾ, ਇਹ ਰਸਮ ਤੂੰ ਹੀ ਕਰਨੀ ਆ, ਤੇ ਟਾਈਮ ਨਾਲ ਆ ਜਾ।
ਤੁਸੀਂ ਆਖਿਆ ਨਹੀਂ ਮੰਮੀ ਟਾਈਮ ਨਾਲ ਆ ਜਾ, ਫੋਨ ਨਹੀਂ ਕੀਤਾ ਤੁਸੀਂ?
ਹਾਏ ਹਾਏ, ਕਿਉਂ ਨਹੀਂ ਕੀਤਾ? ਮੈਂ ਤੇ ਕੱਲ ਦੀ ਫੋਨ ਕਰ ਕਰਕੇ ਹੱਫ ਗਈ ਆ ਹੈਂ ਵੀ ਟਾਈਮ ਨਾ ਆ ਜੀ, ਟਾਈਮ ਨਾ ਆ ਜੀ। ਵੇਖ ਲਾ ਕਿੱਥੇ ਦਿਨ ਆ ਗਿਆ, ਅਜੇ ਤੱਕ ਨਹੀਂ ਆਇਆ। ਹੈ ਕੋਈ ਕੰਮ ਕਰਨ ਵਾਲਾ ਇਹਦਾ?
ਚਲ ਕੋਈ ਨਹੀਂ ਮੰਮੀ, ਆ ਜਾਣਗੇ ਆਪੇ।
ਆਪ ਕਿੱਥੇ ਜਾਣਾ ਵਾ? ਫੋਨ ਫੜਾ, ਮੈਂ ਫੋਨ ਕਰਾਂ ਇਹਨੂੰ।
ਫੋਨ ਤੇ ਮੰਮੀ ਆ ਮੇਰੇ ਕੋਲ ਹੀ ਆ, ਮੈਂ ਲਾ ਦਿੰਨੀ, ਰੁਕ ਜਾਓ ਤੁਹਾਨੂੰ।
ਲਾ ਕੇ ਫੜਾ ਜਰਾ ਕੇ ਦੀ ਮੈਂ ਖਾਤਰਦਾਰੀ ਕਰਾਂ।
ਉਹ ਕੋਈ ਨਹੀਂ ਮੰਮੀ, ਹੋ ਹੀ ਜਾਂਦਾ ਬੰਦਾ ਲੇਟ।
ਹੋ ਜਾਂਦਾ ਲੇਟ, ਸਗਨਾਂ ਦੇ ਕੰਮ 'ਚ ਕਦੇ ਲਈ ਲੇਟ ਹੋਣਾ ਵਾ?
ਚਲਾ ਲਓ, ਗੱਲ ਕਰ ਲਓ ਤੁਸੀਂ।
ਇਹ ਵੀ ਹੱਦ ਹੀ ਕਰਦਾ ਵਾ, ਤੇ ਮੈਂ ਪੁੱਛਦੀ ਆ ਨਾ ਚੱਜ ਨਾਲ ਜਰਾ ਕੁ।
ਚੱਲ ਤੁਸੀਂ ਗੱਲ ਕਰ ਲਓ, ਫਿਰ ਮੈਂ ਵੇਖ ਲਾਂ ਮਾੜਾ ਜਿਹਾ ਉੱਧਰ।
ਕੁਛ ਨਹੀਂ ਵੇਖਣਾ, ਤੂੰ ਆਰਾਮ ਨਾਲ ਬਹਿ।
ਕੋਈ ਨਹੀਂ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ ਵੀਰ। ਠੀਕ ਠਾਕ ਵਾ। ਪਹਿਲਾਂ ਤੂੰ ਮੈਨੂੰ ਦੱਸ ਵੀ ਤੂੰ ਵਾਰੀ ਦੀ ਵਾਰੀ ਆਹੋ ਹੀ ਕੰਮ ਕਰਨਾ ਹੁੰਦਾ ਵਾ, ਹੈਂ? ਤੈਨੂੰ ਹਰ ਵਾਰ ਇਦਾਂ ਹੀ ਡੀਕਣਾ ਪੈਂਦਾ ਵਾ। ਜੇ ਮੁੰਡਿਆਂ ਦੇ ਵਿਆਹ ਕੀਤੇ ਤਾਂ ਤੈਨੂੰ ਡੀਕ ਡੀਕ ਕੇ ਹੀ ਤੇਰੇ ਖਲੋ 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 ਕੇ ਅ ਕਿੰਨਾ ਟਾਈਮ ਲੰਘਾ ਲੈਂਦੇ ਰਹੇ ਆ, ਤੇ ਹੁਣ ਫੇਰ ਤੇਰਾ ਅੱਜ ਉਹ ਹਾਲ ਆ। ਨਾ ਮੈਂ ਤੈਨੂੰ ਕਿਹਾ ਸੀਗਾ ਨਾ ਵੀ ਕੁੜੀ ਦਾ ਪ੍ਰੋਗਰਾਮ ਵਾ ਤੇ ਸੌ ਫੰਕਸ਼ਨ ਕਰਨੇ ਹੁੰਦੇ ਆ, ਹੈਂ, ਤੇ ਚੂੜਾ ਟਾਈਮ ਨਾਲ ਆਣ ਕੇ ਪਾ ਦੀ, ਪਰ ਤੇਰਾ ਤਾਂ ਟਾਈਮ ਹੀ ਨਹੀਂ ਲੱਗਦਾ। ਹਰੇ ਕਿਹੜੇ ਕੰਮ ਤੂੰ ਲੱਗਾ ਰਹਿਣਾ ਵਾ? ਆਹੋ, ਏਦਾਂ ਕਰ ਲਾ, ਹੁਣ ਨਾ ਲੇਟ ਹੋਵੀਂ, ਤੈਨੂੰ ਦੱਸਤਾ ਹੀ ਓ ਮੈਂ, ਨਹੀਂ ਤੇ ਮੇਰੇ ਤੋਂ ਬੁਰਾ ਨਹੀਂ ਅੱਜ ਕੋਈ ਵੀ। ਤੇ ਗੁੱਸੇ ਹੋਵਾ ਨਾ ਫਿਰ, ਹੋਰ ਕੀ ਆ। ਆ ਜਾ ਆ ਜਾ ਫਿਰ, ਛੇਤੀ ਆ ਜਾ। ਚੰਗਾ, ਸਤਿ ਸ਼੍ਰੀ ਅਕਾਲ। ਇਹ ਵੀ ਕਮਾਲ ਹੀ ਕਰਦਾ ਵਾ, ਤੁਰਨ ਲੱਗਾ ਵਾ, ਤੁਰਨ ਲੱਗਾ ਵਾ। ਦੱਸ, ਅਜੇ ਤੁਰਨ ਲੱਗਾ ਹੀ ਉਹ, ਇਹ ਵੇਲੇ ਤੈਨੂੰ ਇੱਥੇ ਹੋਣਾ ਚਾਹੀਦਾ ਸੀਗਾ। ਇਹਦੇ ਵੀ ਕੰਮ ਉਹੀ ਰਹੇ।
ਨਾ ਭਾਬੀ ਕਿੰਨੀ ਸੋਹਣੀ ਮਹਿੰਦੀ ਲਾਉਣ ਡੇ ਆ। ਭਾਬੀ ਜੀ, ਤੁਸੀਂ ਵੀ ਇਦਾਂ ਦਾ ਡਿਜ਼ਾਈਨ ਪਾ ਦਿਓ ਹਾਂ ਇੱਥੇ। ਭਾਬੀ ਦੇ
ਅਮਨ, ਸੋਹਣੀ ਲੱਗਣ ਦੀ ਉਹ ਵੀ।
ਭਾਬੀ ਜੀ, ਆਹ ਬੜੀ ਸੋਹਣੀ ਲੱਗਣ ਦੀ ਮੈਨੂੰ ਤੇ। ਭਾਬੀ ਜੀ ਨੇ ਪਾਰਲਰ ਦਾ ਕੋਰਸ ਕੀਤਾ ਨਾ।
ਆਹੋ, ਮੈਂ ਤੇ ਰੋਜ਼ ਜਾਂਦੀ ਰਹੀ ਆ ਤੇ ਵੈਸੇ ਇਦਾਂ ਹੀ ਮਾੜੀ ਮੋਟੀ ਲਾ ਲਈਦੀ ਏ।
ਸੋਹਣੀ ਲੱਗਣ ਦੀ ਮਾੜੀ ਮੋਟੀ ਤੋਂ ਇਦਾਂ ਹੀ ਉਹ ਲਾਉਂਦੀਆਂ ਪਾਰਲਰ ਵਾਲੀਆਂ ਵੀ।
ਸ਼ੁਕਰ ਹੈ ਭੈਣਾ, ਤੈਨੂੰ ਪਸੰਦ ਆ ਗਈ ਹੈ। ਮੈਂ ਤਾਂ ਹੀ ਤੈਨੂੰ ਕਿਹਾ ਸੀ, ਐਵੇਂ ਪੈਸੇ ਉਹਨਾਂ ਨੂੰ ਇੰਨੇ ਦੇਣੇ ਆ।
ਜਿਹੜੀ ਚੀਜ਼ ਸੋਹਣੀ ਸੋਹਣੀ।
ਉਹ ਹੁਣ ਤੂੰ ਮੈਨੂੰ ਦੇ ਦੀ ਨਾ।
ਮੰਮੀ ਕੋਲ ਲੈਣੇ ਭਾਬੀ ਜੀ, ਤੇ ਮੇਰੇ ਕੋਲ ਥੋੜ੍ਹੀ ਲੈਣੇ।
ਤੇਰੇ ਤੋਂ ਲਵਾਂਗੇ ਤੇ ਤੈਨੂੰ ਕਿਹੜੀ ਗਰਾਈ ਘੱਟ ਹੋਣੀ ਆ ਹੁਣ?
ਚੱਲ ਮੇਰੇ ਤੋਂ ਲੈ ਲੈ, ਤੇ ਨਨਾਣ ਕੋ ਪੈਸੇ ਲੈਣੇ ਲਾਉਂਦੇ।
ਤੇ ਲੈ ਫਿਰ ਕੀ ਏ?
ਸਗਨ ਲੈਣਾ ਤੁਸੀਂ ਫਿਰ।
ਸਾਡਾ ਲੱਕ ਦੋਹਰਾ ਹੋ ਗਿਆ ਵਾ ਤੇ ਉਹਨਾਂ ਨੂੰ ਵੀ ਦੇਣੀ ਸੀ। ਉਹ ਤੂੰ ਸ਼ਗਨ ਸਾਨੂੰ ਦੇ ਦੀ।
ਤੁਹਾਨੂੰ ਦੇ ਦੂੰ।
ਚੱਲ, ਮੇਰਾ ਤੇ ਹੱਥ ਹੋ ਗਿਆ ਕੰਪਲੀਟ। ਸੋਹਣੀ ਆ ਨਾ ਹੁਣ?
ਬਹੁਤ ਸੋਹਣੀ ਭਾਬੀ ਜੀ ਮਹਿੰਦੀ ਤੇ, ਮੈਂ ਤਾਂ ਹੀ ਤੇ ਤੁਹਾਨੂੰ ਕਹਿਣ ਡਈ ਤੁਸੀਂ ਪਾਰਲਰ ਦਾ ਕੋਰਸ ਕੀਤਾ ਵਾ। ਆਹ ਭਾਬੀ ਨੇ ਤੇ ਵੇਖੋ ਲਾਈਨਾਂ ਹੀ ਮਾਰਤੀਆਂ।
ਨਹੀਂ, ਸੋਹਣੀ ਲੱਗਣ ਦੀ, ਉਦਾਂ ਹੀ ਤੈਨੂੰ ਲੱਗਣ ਦਿਆ ਵਾ ਉਹ ਵੀ ਵਧੀਆ ਵਾ ਹੱਥ ਪਰ।
ਇੱਥੇ ਸੋਹਣੀ ਲਾਈ ਭਾਬੀ ਜੀ ਤੁਸੀਂ।
ਅਮਨ, ਮੈਂ ਤੈਨੂੰ ਗੱਲ ਦੱਸਾਂ, ਤੈਨੂੰ ਨਾ ਉਦਾਂ ਹੀ ਮੇਰੀ ਕੋਈ ਚੀਜ਼ ਚੰਗੀ ਨਹੀਂ ਲੱਗਦੀ।
ਉਹ ਨਹੀਂ ਭਾਬੀ ਜੀ, ਮੈਂ ਤੇ ਤਾਂ ਕਹਿਣ ਡਈ ਆ, ਵੇਖੋ ਆਹ ਸਾਈਡ ਤੁਸੀਂ ਕਿੰਨੀ ਸੋਹਣੀ ਲਾਈ ਆ ਤੇ ਇੱਥੇ ਤੁਸੀਂ ਵੇਖ ਲਓ ਖੁਦ ਹੀ, ਇੱਥੇ ਨਹੀਂ ਡਿਜ਼ਾਈਨ ਆ ਕਿੰਨਾ ਸੋਹਣਾ ਲੱਗਣ ਡਿਆ, ਵੇਖ ਲਓ ਤੁਸੀਂ ਆਪੇ।
ਮੈਂ ਤੈਨੂੰ ਅਮ- ਨਵ ਕਿਹਾ ਸੀ ਨਾ ਵੀ ਤੂੰ ਹੀ ਲਾ ਦੇ, ਤੂੰ ਹੀ ਕਹਿਣ ਡਈ ਹਾਂ ਲਾਈਏ।
ਕੋਈ ਗੱਲ ਨਹੀਂ, ਫਿਰ ਕੀ ਹੈ? ਗੁੱਸਾ ਕਿਹੜੀ ਗੱਲੋਂ ਕਰਨ ਦੀ?
ਭਾਬੀ ਜੀ, ਮੈਂ ਤੇ ਉਦਾਂ ਕਹਿਣ ਡਈ ਹਾਂ।
ਸੋਹਣੀ ਲੱਗਣ ਦੀ ਐ, ਐ- ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ।
ਆਹ ਵੇਖੋ ਕਿੰਨੀ ਸੋਹਣੀ ਲੱਗਣ ਡਈ, ਇਹ ਥੋੜੀ ਭੈੜੀ ਲੱਗਣ ਡਈ ਆ।
ਉਹਨੇ ਤੁਹਾਨੂੰ ਕਿਹੜਾ ਕੋਈ ਮਾੜਾ ਕਹਿਣ ਦੀ ਹੈ? ਵਧੀਆ ਲੱਗਣ ਦੀ ਹੈ।
ਤੁਸੀਂ ਇੱਥੇ ਵੀ ਤੇ ਤੁਸੀਂ ਲਾਈ ਆ।